ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸ਼ੁਭਮ ਸ਼ਰਮਾ ਜਿੰਦਾਬਾਦ, ਸ਼ੁਭਮ ਸ਼ਰਮਾ ਜਿੰਦਾਬਾਦ।
ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਆਪਣੀਆਂ ਪਿਛਲੀਆਂ ਗਲਤੀਆਂ ਸੁਧਾਰਨ ਲਈ ਅ, ਜੋ ਆਪਾਂ ਇੱਕ ਨਵੀਂ ਪਾਰਟੀ, ਮੈਂ ਤਾਂ ਪਾਰਟੀ ਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਹੁਤ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਉਸ ਪਾਰਟੀ ਨੇ ਤੇ ਆਪਾਂ ਸਾਰਿਆਂ ਨੇ ਹੀ ਹੰਭਲਾ ਮਾਰਿਆ ਸੀ, ਤਾਂ ਹੀ ਇੰਨੀ ਬਹੁ ਗਿਣਤੀ ਦੇ ਵਿੱਚ ਐਮਐਲਏ ਇੱਥੋਂ ਚੁਣ ਕੇ ਭੇਜੇ ਸੀਗੇ। ਤੇ ਹੁਣ ਪਰ ਉਹ ਸਾਡੀਆਂ ਆਸਾਂ ਤੇ ਖਰੇ ਨਹੀਂ ਉਤਰੇ ਸੀਗੇ ਤੇ ਸਿਸਟਮ ਦੇ ਵਿੱਚ ਜਿਹੜੀ ਬਦਲਾਵ ਦੀਆਂ ਗੱਲਾਂ ਸੀ, ਕੋਈ ਬਦਲਾਵ ਦੂਰ ਦੂਰ ਤੱਕ ਨਹੀਂ ਨਜ਼ਰ ਆਇਆ। ਤਾਂ ਹੁਣ ਸਿਰਫ ਪੰਜਾਬ ਦੇ ਵਿੱਚ ਇੱਕੋ ਹੀ ਪਾਰਟੀ ਆ, ਕਾਂਗਰਸ ਪਾਰਟੀ, ਜੋ ਥੋੜੀ ਬਹੁਤੀ ਅਸੀਂ ਉਮੀਦ ਆਸ ਰੱਖਦੇ ਹਾਂ, ਕਿਉਂਕਿ ਦੇਖੋ ਸੀਐਮ, ਐਮਐਲਏ ਜੋ ਵੀ ਇਹ ਪ੍ਰਸ਼ਾਸਨ ਆ, ਉਹ ਹਮੇਸ਼ਾ ਬਣਿਆ ਰਹਿਣਾ, ਸੀਟ ਹਮੇਸ਼ਾ ਰਹਿੰਦੀ ਆ, ਉਹ ਸੀਟ ਤੇ ਬੈਠਣ ਵਾਲੇ ਬੰਦੇ ਬਦਲਦੇ ਰਹਿੰਦੇ ਨੇ। ਤਾਂ ਕਰਕੇ ਹੁਣ ਕਿਉਂ ਨਾ ਉਹ ਸੀਟਾਂ ਤੇ ਚੰਗੇ ਲੋਕਾਂ ਨੂੰ ਬਿਠਾਇਆ ਜਾਵੇ ਤਾਂ ਜੋ ਅਸਲ ਸੱਚੀ ਬਦਲਾਅ ਲਿਆ ਸਕੀਏ। ਇਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਕਾਂਗਰਸ ਪਾਰਟੀ ਚੁਣੀ ਆ, ਕਿਉਂਕਿ ਹੋਰ ਕਿਸੇ ਪਾਰਟੀ ਮੈਨੂੰ ਕੋਈ ਦੂਰ ਦੂਰ ਤੱਕ ਨਹੀਂ ਲੱਗਦਾ ਕਿ ਪੰਜਾਬ ਦਾ ਭਲਾ ਸੋਚ ਸਕਦੀ ਆ। ਤੇ ਸਾਡੇ ਧੂਰੀ ਹਲਕੇ ਤੋਂ ਸ਼ੁਭੀ ਵੀਰ ਨੂੰ ਅੱਗੇ ਅ, ਲੈ ਕੇ ਜਾਣ ਵਾਸਤੇ ਮੈਂ ਇਹਨਾਂ ਦਾ ਸਾਥ ਦੇਣ ਲਈ ਅੱਜ ਅ, ਕਾਂਗਰਸ ਪਾਰਟੀ ਜੁਆਇਨ ਕਰ ਰਿਹਾ ਬਿਨਾਂ ਕਿਸੇ ਲਾਲਚ ਤੋਂ।
ਕਿਸੇ ਕੋਈ ਦਬਾਅ ਜਾਂ ਕੋਈ ਲਾਲਚ ਜਾਂ
ਨਹੀਂ ਨਹੀਂ, ਮੈਂ ਕੋਈ ਅ, ਜਿਵੇਂ ਇਹ ਡਿਊਟੀ ਲਾਉਣਗੇ ਉਵੇਂ ਕਰਾਂਗੇ। ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਤੇ ਜੇ ਇਹ ਕੋਈ ਮੇਰੀ ਡਿਊਟੀ ਜਿੱਥੇ ਵੀ ਲਾਉਣਗੇ ਤਾਂ ਮੈਂ ਮੇਰੀ ਆਪ ਮੇਰੀ ਕੋਈ ਮੰਗ ਨਹੀਂ ਹੈਗੀ। ਮੈਂ ਸਿਰਫ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣ ਲਈ ਸ਼ਾਮਲ ਹੋਇਆ, ਮੇਰਾ ਕੋਈ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈਗਾ।
ਮੈਂ ਜੀ ਆਇਆਂ ਨੂੰ ਆਖਣਾ ਚਾਹੁੰਦਾ ਜੀ ਔਰ ਧੰਨਵਾਦ ਕਰਦਾ ਹਾਂ ਮੇਰੇ ਨੌਜਵਾਨ ਭਰਾ, ਧੂਰੀ ਦੇ ਨੌਜਵਾਨ ਸਾਥੀ ਸੇਵਕ ਸਿੰਘ ਹੋਰਾਂ ਦਾ ਔਰ ਤਮਾਮ ਉਹਨਾਂ ਦੇ ਸੈਂਕੜਿਆਂ ਦੀ ਤਾਦਾਦ 'ਚ ਅੱਜ ਪਹੁੰਚੇ ਸਾਰੇ ਸਾਥੀਆਂ ਦਾ ਔਰ ਇਹਨਾਂ ਨੂੰ ਜੀ ਆਇਆਂ ਆਖਦਾ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ। ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹਨਾਂ ਦੀ ਮਿਹਨਤ ਸਦਕਾ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਧੂਰੀ 'ਚ ਹੋਰ ਮਜ਼ਬੂਤ ਹੋਵੇਗੀ। ਦੇਖੋ ਜੀ, ਅੱਜ ਸੇਵਕ ਸਿੰਘ ਦੀ ਪੂਰੀ ਟੀਮ ਨੇ, ਪੰਦਰਾਂ ਵੀਹ ਨੌਜਵਾਨ ਸਾਥੀਆਂ ਨੇ ਜੁਆਇਨਿੰਗ ਕਰੀ ਹੈ ਔਰ ਨਾਲ ਹੀ ਸੌ ਡੇਢ ਸੌ ਮੁੰਡੇ ਨੇ ਅ, ਜਿਹੜੇ ਅੱਜ ਉਰੇ ਸ਼ਿਰਕਤ ਕਰੀ ਹੈ ਜੀ। ਨਹੀਂ, ਮਜ਼ਬੂਤ ਤਾਂ ਜੀ ਪਹਿਲੇ ਤੋਂ ਹੀ ਹੈ, ਜਿੱਦਣ ਦੇ ਧੂਰੀ ਚ ਆਏ ਆ ਉਦੋਂ ਦੇ ਹੀ ਮਜ਼ਬੂਤ ਹੈ। ਕਿਸੇ ਪਾਸਿਓਂ ਕਮੀ ਲੱਗਦੀ ਹੈ ਤੁਹਾਨੂੰ ਖੜਿਆਂ ਨੂੰ ਸਾਡੇ 'ਚ? ਔਰ ਰਹੀ ਗੱਲ ਸਤਾਈ ਦੀ, ਇਹ ਲੋਕ ਦੱਸਣਗੇ। ਇਹ ਲੋਕਾਂ ਦਾ ਪਿਆਰ, ਜਿਹਨੂੰ ਸਮਰਥਨ ਮਿਲੇਗਾ, ਉਹ ਹੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗਾ ਜੀ। ਮੈਨੂੰ ਪੂਰਨ ਉਮੀਦ ਹੈ ਕਿ ਮੈਨੂੰ ਮੇਰੀ ਮਿਹਨਤ ਨੂੰ, ਮੇਰਾ ਮੈਂ ਜਿਹੜਾ ਮਿਲ ਮਿਲਾਪ ਮੇਰੇ ਲੋਕਾਂ ਦੇ ਨਾਲ ਹੈ, ਉਹਨੂੰ ਲੋਕ ਜ਼ਰੂਰ ਪੂਰਨ ਲਾਉਣਗੇ ਜੀ।